ਗੁਰੂ ਸਾਹਿਬਾਨਾਂ ਦੇ ਥਰੂ ਸਾਨੂੰ ਇਹ ਦੱਸਣਾ ਚਾਹਿਆ, ਦੱਸਿਆ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਘਟ ਘਟ ਹਰ ਜੂ ਵਸੇ, ਉਹ ਪਰਮਾਤਮਾ ਦੀ ਅੰਸ਼ ਹਰ ਇੱਕ ਦੇ ਅੰਦਰ ਵਸ ਰਹੀ ਹੈ। ਗੁਰੂ ਸਾਹਿਬਾਨ ਸਮਝ ਆਉਂਦੇ ਹੈ ਕਿ ਸਾਡਾ ਪਿਤਾ ਤੇ ਪਰਮਾਤਮਾ ਇੱਕ ਹੈ, ਤਾਂ ਫਿਰ ਇਹ ਸਾਡਾ ਪਰਿਵਾਰ ਹੈ। ਜੀ, ਕੁਝ ਸਮਾਜ ਦਰਦੀ ਸੱਜਣਾ ਕੋਲੋਂ ਮੈਸੇਜ ਗਿਆ ਕਿ ਕਾਫੀ ਪ੍ਰੋਬਲਮ ਵਿੱਚ, ਕੱਲ ਵੀ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਸੱਜਣ, ਤੇ ਕਾਫੀ ਫੱਟੜ ਹੋਏ ਹੋਏ ਸੀਗੇ ਤੇ ਸੜਕ ਦੇ ਵਿਚਕਾਰ ਹੀ ਇਹ ਕਈ ਦਿਨ ਦੇ ਚੱਲ ਰਹੇ ਹੈਗੇ ਆ। ਇੱਥੇ ਵੀ ਕੱਟ ਲੱਗਿਆ ਹੋਇਆ ਸੀ, ਪੈਰਾਂ ਤੇ ਵੀ ਪੱਟੀਆਂ ਬੰਨੀਆਂ ਹੋਈਆਂ ਸੀ, ਜ਼ਖਮ ਸੀਗੇ ਤੇ ਇਹ ਕਿਸੇ ਦੀ ਰੇੜੀ ਦੇ ਵਿੱਚ ਏਦਾਂ ਹੀ ਪਏ ਹੋਏ ਸੀਗੇ। ਹਾਂਜੀ, ਜਦੋਂ ਇਹਨਾਂ ਨੂੰ ਅਸੀਂ ਮਿਲੇ ਹਾਂ ਤੇ ਉੱਥੇ ਇਹਨਾਂ ਦੇ ਦੱਸਣ ਅਨੁਸਾਰ ਕਿ ਇਹ ਕਾਲਕਟਾ ਦੇ ਰਹਿਣ ਵਾਲੇ ਆ। ਇਹਨਾਂ ਦੇ ਤਿੰਨ ਬੱਚੇ, ਇੱਕ 8 ਸਾਲ ਦਾ, ਇੱਕ 7 ਸਾਲ ਦਾ, ਇੱਕ 2 ਸਾਲ ਦਾ। ਕਹਿੰਦੇ ਉਹਨਾਂ ਨੂੰ ਲੈ ਕੇ ਫਿਰ ਮੈਂ ਪੰਜਾਬ ਆ ਗਈ ਤੇ ਮੈਨੂੰ ਇਹ ਫੀਲ ਹੋਇਆ ਕਿ ਵੀ ਮੈਂ ਉੱਥੇ ਜਾ ਕੇ ਮੰਗ ਕੇ ਖਾਵਾਂਗੀ। ਤੇ ਇਹਨਾਂ ਦੀ ਬਾਂਹ ਵੀ ਟੁੱਟੀ ਹੋਈ ਸੀ, ਆਪ ਦੇਖ ਸਕਦੇ ਹੋ ਕਿ ਕਾਫੀ ਹਾਲਤ ਖਰਾਬ ਸੀ ਤੇ ਇਹਨਾਂ ਨੇ ਡਰਦੇ ਮਾਰਿਆਂ ਨੇ ਉੱਥੋਂ ਇਹ ਨਿਕਲੇ ਆਏ ਪੀਜੀਆਈ ਤੋਂ। ਤੇ ਬਾਹਰ ਆ ਕੇ ਜਦ ਇਹਨਾਂ ਨੇ ਬੱਚਿਆਂ ਨੂੰ ਲੱਭਿਆ ਤਾਂ ਇਹਨਾਂ ਨੂੰ ਬੱਚੇ ਮਿਲੇ ਨਹੀਂ। ਏਦਾਂ ਕਾਫੀ ਮਤਲਬ ਵਾਰ-ਵਾਰ ਕਦੇ ਉੱਥੇ ਪਹੁੰਚ ਜਾਂਦੇ ਆ, ਫਿਰ ਦੂਜੀ ਜਗ੍ਹਾ ਪਹੁੰਚ ਜਾਂਦੇ ਆ, ਫਿਰ ਤੀਜੀ ਜਗ੍ਹਾ ਪਹੁੰਚ ਜਾਂਦੇ ਆ।
ਜਿਹੜੇ ਜਦੋਂ ਸੇਵਾ ਦੀ ਕਰਨ ਦੀ ਗੱਲ ਆਉਂਦੀ ਹੈ ਨਾ, ਤਾਂ ਆਪਣੇ ਪਿੱਛੇ ਹਟ ਜਾਂਦੇ ਨੇ। ਬਿਲਕੁਲ ਸਾਫ਼ ਹੈਗੇ ਨੇ, ਇਹਨਾਂ ਨੂੰ ਲੱਗਦਾ ਕਿ ਹਰ ਕੋਈ ਆਪਣਾ ਹੈ।
ਬਿਲਕੁਲ ਬਿਲਕੁਲ, ਇਹ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਹਨਾਂ ਮਨ ਤੇ ਦਿਮਾਗ ਤੇ ਦਿਲ ਬਿਲਕੁਲ ਸਾਫ਼ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਅਸੀਂ ਪ੍ਰਭ ਆਸਰਾ ਦੇ ਆਂਗਨ ਦੇ ਵਿੱਚ ਖੜੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਹ ਪ੍ਰਭ ਆਸਰਾ ਦਾ ਪਰਿਵਾਰ ਹੈ। ਇੱਥੇ ਉਹ ਜਿਹੜੇ ਕਿ ਵਿਅਕਤੀ ਜਾਂ ਫਿਰ ਕਹਿ ਸਕਦੇ ਹਾਂ ਮਹਿਲਾਵਾਂ ਨੂੰ ਇੱਥੇ ਠਹਿਰਾਇਆ ਗਿਆ, ਜੋ ਕਿ ਕਿਸੇ ਨਾ ਕਿਸੇ ਵਜ੍ਹਾ ਕਰਕੇ ਜਿਹੜਾ ਕਿ ਆਪਣੇ ਉਹਨਾਂ ਨੂੰ ਪਰਾਏ ਕਰ ਦਿੰਦੇ ਨੇ ਜਾਂ ਫਿਰ ਉਹ ਕਿਸੇ ਡਿਸੇਬਿਲਟੀ ਦੇ ਕਰਕੇ ਜਿਹੜਾ ਕਿ ਖੁਦ ਨੂੰ ਸੰਭਾਲਣ ਦੇ ਲਾਇਕ ਨਹੀਂ ਹੁੰਦੇ। ਪਰ ਇਹਨਾਂ ਬੇਸਹਾਰਾ ਲੋਕਾਂ ਦਾ ਜਿਹੜਾ ਕਿ ਸਹਾਰਾ ਬਣ ਰਹੀ ਹੈਗੀ ਹੈ ਪ੍ਰਭ ਆਸਰਾ ਸੰਸਥਾ। ਦੇਖ ਸਕਦੇ ਹੋ ਕਿ ਕਰੀਬ 200 ਦੇ ਲਗਭਗ ਇਹ ਜਿਹੜੀਆਂ ਕਿ ਮਹਿਲਾਵਾਂ ਹੈਗੀਆਂ, ਜੋ ਕਿ ਇਸ ਵੇਲੇ ਪ੍ਰਭ ਆਸਰਾ ਦੇ ਆਂਗਨ ਦੇ ਪਰਿਵਾਰ ਦੇ ਇੱਕ ਜਿਹੜੇ ਕਿ ਜੀ ਦੇ ਵਾਂਗ ਇੱਥੇ ਰਹਿ ਰਹੀਆਂ ਨੇ, ਸਾਰਿਆਂ ਦੇ ਵਿੱਚ ਯਾਨੀ ਕਿ ਕਾਫੀ ਮੇਲ ਮਿਲਾਪ ਹੈਗਾ ਆ। ਸੋ ਕੁਝ ਜਿਹੜੇ ਕਿ ਨਵੇਂ ਵੀ ਇੱਥੇ ਮਹਿਮਾਨ ਆਏ ਹੈਗੇ ਨੇ, ਪ੍ਰਭ ਆਸਰਾ ਦੇ ਪਰਿਵਾਰ ਦੇ ਵਿੱਚ ਜੁੜੇ ਹੈਗੇ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਅਤੇ ਸਾਡੇ ਨਾਲ ਇਸ ਵੇਲੇ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਜੀ ਦੀ ਸੁਪਤਨੀ ਰਜਿੰਦਰ ਕੌਰ ਜੀ ਹੈਗੇ ਨੇ। ਸਵਾਗਤ ਹੈ ਮੈਮ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਮੈਮ। ਇਹ ਬੜੇ ਸੁਭਾਗਾਂ ਨਾਲ ਸੇਵਾ ਮਿਲਦੀ ਜਿਹੜੀ ਨਿਭਾ ਰਹੇ ਹੋ। ਪਹਿਲਾਂ ਦੱਸੋ ਕਿਵੇਂ ਦਾ ਲੱਗ ਰਿਹਾ, ਸਕੂਨ ਮਿਲ ਰਿਹਾ, ਪਰਮਾਤਮਾ ਨੇ ਜੋ ਡਿਊਟੀ ਲਈ ਹੈ ਨਿਭਾ ਰਹੇ ਹੋ?
ਬਿਲਕੁਲ ਜੀ, ਪਰਮਾਤਮਾ ਨੇ ਮਤਲਬ ਗੁਰੂ ਸਾਹਿਬਾਨਾਂ ਦੇ ਥਰੂ ਸਾਨੂੰ ਇਹ ਦੱਸਣਾ ਚਾਹਿਆ, ਦੱਸਿਆ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਹੂੰ
ਘਟ ਘਟ ਹਰ ਜੂ ਵਸੇ, ਉਹ ਪਰਮਾਤਮਾ ਦੀ ਅੰਸ਼ ਹਰ ਇੱਕ ਦੇ ਅੰਦਰ ਵਸ ਰਹੀ ਹੈ।
ਜੀ।
ਫਿਰ ਏਕ ਜੋਤ ਉਹ ਸਾਰਾ ਉਹੀ ਹੈ ਪਰਮਾਤਮਾ, ਤੇ ਸਾਰੀ ਜੁਗਤ ਉਹਦੀ ਹੀ ਹੈ ਸਾਰੀ ਬਣਾਈ ਹੋਈ।
ਹੂੰ ਹੂੰ
ਤੇ ਇਹ ਸਾਰੇ ਪਰਿਵਾਰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਹੂੰ ਹੂੰ ਜੀ।
ਏਕ ਪਿਤਾ ਏਕਸ ਕੇ ਹਮ ਬਾਰਕ।
ਹੂੰ
ਗੁਰੂ ਸਾਹਿਬਾਨ ਸਮਝਾਉਂਦੇ ਆ ਕਿ ਸਾਡਾ ਪਿਤਾ ਤਾਂ ਪਰਮਾਤਮਾ ਇੱਕ ਹੈ, ਤਾਂ ਫਿਰ ਇਹ ਸਾਡਾ ਪਰਿਵਾਰ ਹੈ।
ਜੀ। ਹਾਂ।
ਇਹ ਸਾਡਾ ਪਰਿਵਾਰ ਹੈ, ਤਾਂ ਫਿਰ ਉਹਨਾਂ ਵਾਸਤੇ ਤਾਂ ਆਪਾਂ ਹਰ ਇੱਕ ਕੋਈ ਤਤਪਰ ਰਹਿੰਦਾ ਹੀ ਹੈ ਨਾ ਕਿ ਆਪਣੇ ਪਰਿਵਾਰ ਦੀਆਂ ਲੋੜਾਂ ਨੂੰ, ਉਹਨਾਂ ਦੀਆਂ ਪ੍ਰੋਬਲਮਸ ਨੂੰ ਅਸੀਂ ਕਿੱਦਾਂ ਜਾਣੀਏ, ਕਿੱਦਾਂ ਉਹਨਾਂ ਦੀ ਸਪੋਰਟ ਕਰੀਏ, ਕਿੱਦਾਂ ਹੈਲਪ ਕਰੀਏ।
ਹੂੰ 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 ਜੀ। ਹੂੰ ਹੂੰ ਜੀ।
ਉਸੇ ਵਿੱਚ ਥੋੜ੍ਹੀ ਥੋੜ੍ਹੀ ਕੋਸ਼ਿਸ਼ ਚੱਲ ਰਹੀ ਹੈ। ਤੇ ਮਤਲਬ ਰਾਤ ਨੂੰ ਨੀਂਦ ਤਾਂ ਬਹੁਤ ਵਧੀਆ ਆਉਂਦੀ ਹੈ, ਕਿਉਂਕਿ ਜਦੋਂ ਬੰਦਾ ਕੋਈ, ਜਿਵੇਂ ਗੁਰੂ ਸਾਹਿਬ ਕਹਿੰਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕਿਆ ਰੀਸ।
<laughs> ਜੀ। ਹੂੰ ਜੀ।
ਜੋ ਸਾਨੂੰ ਪਤਾ ਨਾਨਕ ਸਾਡੇ ਦੇ ਨਾਲ ਹੈ, ਫਿਰ ਸਾਨੂੰ ਨੀਂਦ ਤਾਂ ਸਕੂਨ ਦੀ ਆਏਗੀ ਹੀ।
ਹੂੰ ਜੀ। ਹੂੰ ਤੋ ਪਰਿਵਾਰ ਦੇ ਵਿੱਚ ਕੁਝ ਨਵੇਂ ਜਿਹੜੇ ਕਿ ਮੈਂਬਰ ਵੀ ਜੁੜੇ ਹੈਗੇ ਨੇ, ਪੂਜਾ ਦੇਵੀ ਦੀ ਗੱਲ ਕਰੀਏ ਤਾਂ ਕਿਵੇਂ ਇਸ ਪਰਿਵਾਰ ਦੇ ਵਿੱਚ ਇਹਨਾਂ ਦਾ ਆਉਣਾ ਹੋਇਆ?
ਜੀ, ਕੁਝ ਸਮਾਜ ਦਰਦੀ ਸੱਜਣਾ ਕੋਲੋਂ ਮੈਸੇਜ ਗਿਆ ਕਿ ਕਾਫੀ ਪ੍ਰੋਬਲਮ ਵਿੱਚ, ਕੱਲ੍ਹ ਵੀ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਸੱਜਣ, ਤੇ ਕਾਫੀ ਫੱਟੜ ਹੋਏ ਹੋਏ ਸੀਗੇ, ਤੇ ਸੜਕ ਦੇ ਵਿਚਕਾਰ ਹੀ ਇਹ ਕਈ ਦਿਨ ਦੇ ਚੱਲ ਰਹੇ ਹੈਗੇ ਆ, ਤੇ ਕੋਈ ਸੰਭਾਲਣ ਵਾਲਾ ਹੈ ਨਹੀਂ ਹੈ, ਇਹਨਾਂ ਨੂੰ ਪੁੱਛਣ ਵਾਲਾ ਹੈ ਨਹੀਂ ਹੈ।
ਹੂੰ ਹੂੰ ਹੂੰ
ਕਦੇ ਰੋਟੀ ਮਿਲ ਜਾਂਦੀ, ਕਦੇ ਨਹੀਂ, ਤੇ ਕਾਫੀ ਤਰਸਯੋਗ ਹਾਲਤ ਹੈਗੀ ਆ।
ਹੂੰ
ਤੇ ਕਦੇ ਸ਼ੋਰੂਮਾਂ ਦੇ ਅੰਦਰ ਕਿਤੇ ਜਾ ਕੇ ਪੈਂਦੇ ਆ, ਕਦੇ ਕਿਸੇ ਮਤਲਬ ਮੰਦਰ 'ਚ ਜਾ ਕੇ ਮੰਗਦੇ, ਤੇ ਕਹਿੰਦੇ ਵੀ ਇਹਨਾਂ ਨੂੰ ਸੜਕਾਂ 'ਤੇ ਰੁਲਦੇ ਅਸੀਂ ਦੇਖ ਨਹੀਂ ਸਕਦੇ, ਵੀ ਤੁਸੀਂ ਸਪੋਰਟ ਕਰੋ, ਹੈਲਪ ਕਰੋ।
ਅੱਛਾ ਜੀ। ਹੂੰ ਹੂੰ ਅੱਛਾ ਜੀ। ਹੂੰ ਤੇ ਜਦੋਂ ਤੁਸੀਂ ਇਹਨਾਂ ਤੱਕ ਪਹੁੰਚ ਕੀਤੀ, ਕੀ ਹਾਲਤ ਸੀ ਇਹਨਾਂ ਦੀ, ਕੀ ਸਥਿਤੀ ਸੀਗੀ ਜਦੋਂ ਤੁਸੀਂ ਦੇਖਿਆ ਜਾ ਕੇ?
ਫਿਰ ਉਹ ਜਦੋਂ ਅਸੀਂ ਜਾ ਕੇ ਦੇਖਿਆ ਤੇ ਐਕਸੀਡੈਂਟ ਦੇ ਨਾਲ ਇਹਨਾਂ ਦੇ ਕਾਫੀ ਜ਼ਿਆਦਾ ਜ਼ਖਮ ਹੋਏ ਹੋਏ ਸੀਗੇ, ਛਾਤੀ 'ਚ ਵੀ ਇੱਥੇ ਕਾਫੀ ਪੇਨ ਸੀਗੀ, ਇੱਥੇ ਵੀ ਕੱਟ ਲੱਗਿਆ ਹੋਇਆ ਸੀ, ਪੈਰਾਂ 'ਤੇ ਵੀ ਪੱਟੀਆਂ ਬੰਨੀਆਂ ਹੋਈਆਂ ਸੀ, ਜ਼ਖਮ ਸੀਗੇ, ਤੇ ਇਹ ਕਿਸੇ ਦੀ ਰੇਹੜੀ ਦੇ ਵਿੱਚ ਇੱਦਾਂ ਹੀ ਪਏ ਹੋਏ ਸੀਗੇ, ਤੇ ਇੱਦਾਂ ਹੀ ਇਹ ਸਮਾਨ ਇਹਨਾਂ ਦਾ ਖਿਲਰਿਆ ਪਿਆ ਸੀਗਾ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਕਾਫੀ ਵਿਚਾਰੇ ਮਤਲਬ ਤਰਸਯੋਗ ਹਾਲਤ, ਨਹਾਉਣਾ ਇੱਦਾਂ ਹੀ ਮਹਿਸੂਸ ਹੋ ਰਿਹਾ ਸੀ, ਕਾਫੀ ਦਿਨ ਤੋਂ ਇਹ ਨਹਾਏ ਨਹੀਂ ਹੈਗੇ ਤੇ ਕੱਪੜੇ ਨਹੀਂ ਚੇਂਜ ਕੀਤੇ।
ਹੂੰ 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 ਆਪਣੇ ਆਪ ਨੂੰ ਸੰਭਾਲਣ ਦੀ ਸਥਿਤੀ ਵਿੱਚ ਸੀਗੇ, ਕੋਈ ਸੁੱਧ ਬੁੱਧ ਸੀ ਜਦੋਂ ਤੁਸੀਂ ਇਹਨਾਂ ਨਾਲ ਮਿਲੇ?
ਬਹੁਤ ਥੋੜੀ ਬਹੁਤੀ ਸੁੱਧ-ਬੁੱਧ ਸੀਗੀ ਇਹਨਾਂ ਨੂੰ, ਬਟ ਜਿਵੇਂ ਕਈਆਂ ਨੂੰ ਬਹੁਤ ਜ਼ਿਆਦਾ ਸਟ੍ਰੈਸ ਡਿਪਰੈਸ਼ਨ ਹੁੰਦੇ ਆ, ਬਟ ਇਹ ਕਹਿੰਦੇ ਸੀਗੇ ਕਿ ਵੀ ਮੈਨੂੰ ਤੁਸੀਂ ਆਪਣੇ ਨਾਲ ਲੈ ਚੱਲੋ, ਵੀ ਆਪਣੇ ਘਰ 'ਚ ਰੱਖੋ ਇਹਨਾਂ ਨੂੰ।
ਹੂੰ ਹੂੰ
ਮਤਲਬ ਮੇਨ ਕਿ ਬਾਹਰ ਕਦੇ ਵੀ ਤਸ਼ੱਦਦ ਦਾ ਸ਼ਿਕਾਰ ਹੋ ਸਕਦੇ ਆ, ਹਨਾ। ਇਹਨਾਂ ਨੂੰ ਉਸ ਚੀਜ਼ ਦਾ ਵੀ ਫੀਲ ਹੋ ਰਿਹਾ ਸੀਗਾ।
ਹੂੰ ਜੀ ਹੂੰ ਹੂੰ
ਇੱਕ ਪਾਸੇ ਉਹ ਹਾਲਾਤ ਹੀ ਨਹੀਂ ਹੈਗੇ ਉੱਥੇ ਰਹਿਣ ਵਾਲੇ, ਤੇ ਸੜਕ ਤੇ ਰੁਲਦੇ, ਕਿਤੇ ਕਿਤੇ ਖਾਣਾ ਮਿਲ ਗਿਆ, ਨਹੀਂ ਮਿਲ ਗਿਆ।
ਜੀ ਹੂੰ
ਇੱਕ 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 ਪਤੀਲੀ ਤੇ ਇੱਕ ਬੋਟਲ ਸੀਗੀ ਜਿਹਦੇ ਨਾਲ ਇਹ, ਅਸੀਂ ਕਿਹਾ ਵੀ ਇਹਦੇ ਨਾਲ, ਕਹਿੰਦੇ ਜੇ ਕੋਈ ਚਾਵਲ ਦੇ ਦਿੰਦਾ ਮੈਂ ਕੁੱਕ ਕਰਕੇ ਇੱਦਾਂ ਹੀ ਖਾ ਲੈਂਦੀ ਆ।
ਹੂੰ ਵਕਤ ਦੀ ਮਾਰ ਕਹਿ ਸਕਦੇ ਆਪਾਂ ਇਹਨਾਂ ਨੂੰ, ਪਰਿਵਾਰ ਤੋਂ ਵਿਛੜ ਜਾਣਾ। ਕਿਵੇਂ ਆਪਣੇ ਪਰਿਵਾਰ ਤੋਂ ਇਹਨਾਂ ਦਾ ਵਿਛੋੜਾ ਹੋਇਆ ਹੈ? ਕੁਛ ਇਹਨਾਂ ਨੇ ਦੱਸਿਆ ਕੁਛ?
ਹਾਂਜੀ, ਜਦੋਂ ਇਹਨਾਂ ਨੂੰ ਅਸੀਂ ਮਿਲੇ ਹਾਂ ਤੇ ਉੱਥੇ ਇਹਨਾਂ ਦੇ ਦੱਸਣ ਅਨੁਸਾਰ ਕਿ ਇਹ ਕਲਕੱਤਾ ਦੇ ਰਹਿਣ ਵਾਲੇ ਆ, ਤੇ ਉੱਥੇ ਇਹਨਾਂ ਦੇ ਜਿਹੜੇ ਹਸਬੈਂਡ ਸੀਗੇ, ਤਕਰੀਬਨ 5 ਸਾਲ ਉਹਨਾਂ ਦੀ ਡੈਥ ਹੋ ਗਈ, ਕਿਉਂਕਿ ਉਹ ਕਾਫੀ ਜ਼ਿਆਦਾ ਡਰਿੰਕ ਕਰਦੇ ਸੀਗੇ ਤੇ ਮਤਲਬ ਲੰਗਸ ਲੁੰਗਸ ਖਰਾਬ ਹੋ ਗਈਆਂ।
ਹੂੰ ਹੂੰ ਜੀ
ਤੇ ਉਹਨਾਂ ਦੀ ਡੈਥ ਤੋਂ ਬਾਅਦ ਇਹਨਾਂ ਦੇ ਤਿੰਨ ਬੱਚੇ, ਇੱਕ 8 ਸਾਲ ਦਾ, ਇੱਕ 7 ਸਾਲ ਦਾ, ਇੱਕ 2 ਸਾਲ ਦਾ।
ਹੂੰ ਹੂੰ
ਕਹਿੰਦੇ ਉਹਨਾਂ ਨੂੰ ਲੈ ਕੇ ਫਿਰ ਮੈਂ ਪੰਜਾਬ ਆ ਗਈ ਤੇ ਮੈਨੂੰ ਇਹ ਫੀਲ ਹੋਇਆ ਕਿ ਵੀ ਮੈਂ ਉੱਥੇ ਜਾ ਕੇ ਮੰਗ ਕੇ ਖਾਵਾਂਗੀ।
ਅੱਛਾ ਜੀ। ਇਹ ਪਹਿਲੇ ਯਾਨੀ ਕਿ ਉਹਨਾਂ ਦੇ ਜ਼ਿਹਨ ਚ ਆ ਗਿਆ ਸੀ ਕਿ ਮੈਂ ਆਪਣਾ ਗੁਜ਼ਾਰਾ ਕਰਨਾ, ਕਿਉਂਕਿ ਪਤੀ ਦਾ ਬਹੁਤ ਵੱਡਾ ਸਹਾਰਾ ਹੁੰਦਾ, ਉਹ ਦੁਨੀਆ ਤੋਂ ਚਲਾ ਗਿਆ, ਹੁਣ ਬੇਸਹਾਰਾ ਦਾ ਅੱਗੇ ਜਦੋਂ ਇੱਥੇ ਪਹੁੰਚਦੀ ਹੈ ਤਾਂ ਉਹਦੇ ਜ਼ਿਹਨ 'ਚ ਸੀਗਾ ਕਿ ਬੱਚਿਆਂ ਨਾਲ ਚੱਲ ਮੇਰਾ ਗੁਜ਼ਾਰਾ ਹੋ ਜਾਊਗਾ, ਪਰ ਹੁਣ ਬੱਚੇ ਕਿੱਥੇ ਨੇ?
ਬਿਲਕੁਲ। ਅਸਲ 'ਚ ਸਾਨੂੰ ਇਹਨਾਂ ਦੱਸਣ ਅਨੁਸਾਰ ਜਦੋਂ ਇਹ ਪਹੁੰਚੇ, ਕੁਝ ਕੁ ਦਿਨਾਂ ਬਾਅਦ ਹੀ ਇਹਨਾਂ ਦਾ ਐਕਸੀਡੈਂਟ ਹੋਇਆ। ਚੰਡੀਗੜ੍ਹ ਆਏ ਉਸ ਟਾਈਮ, ਤੇ ਕੁਝ ਦਿਨਾਂ ਬਾਅਦ ਐਕਸੀਡੈਂਟ ਤੋਂ ਬਾਅਦ ਕਿਸੇ ਨੇ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਪੀਜੀਆਈ।
ਹੂੰ ਹੂੰ ਹੂੰ
ਪੀਜੀਆਈ ਦਾਖਲ ਕਰਨ ਤੋਂ ਬਾਅਦ ਇਹਨਾਂ ਦਾ ਉੱਥੇ ਇਲਾਜ ਸ਼ੁਰੂ ਕੀਤਾ ਉਹਨਾਂ ਨੇ, ਤੇ ਕਿਤੇ ਇਹਨਾਂ ਨੂੰ ਕੋਈ ਕਾਫੀ ਠੰਡ ਸੀ, ਗੈਂਗਰੀਨ ਹੋਈ ਹੋਈ ਸੀਗੀ ਉਂਗਲ 'ਚ ਨਾ, ਤੇ ਉਹ ਬਲੈਕ ਹੋ ਗਈ।
ਹੂੰ
ਡਾਕਟਰਾਂ ਨੇ ਇਹ ਦੇਖਿਆ ਹੋਣਾ ਕਿ ਵੀ ਫੈਲ ਨਾ ਜਾਏ ਸਾਰੀ ਸਰੀਰ 'ਚ, ਉਹਨਾਂ ਨੇ ਉਂਗਲ ਕੱਟ ਦਿੱਤੀ।
ਅੱਛਾ ਜੀ।
ਤੇ ਇਹਨਾਂ ਦੀ ਬਾਂਹ ਵੀ ਟੁੱਟੀ ਹੋਈ ਸੀ, ਆਪ ਦੇਖ ਸਕਦੇ ਹੋ ਕਿ ਕਾਫੀ ਹਾਲਤ ਖਰਾਬ ਸੀਗੀ।
ਹੂੰ ਜੀ ਹੂੰ ਹੂੰ
ਤੇ ਇਹਨਾਂ ਨੇ ਡਰਦੇ ਮਾਰਿਆਂ ਨੇ ਉੱਥੋਂ ਇਹ ਨਿਕਲਿਆ ਪੀਜੀਆਈ ਤੋਂ ਵੀ ਮੈਂ ਇਲਾਜ ਨਹੀਂ ਕਰਾਉਣਾ, ਇਹ ਤਾਂ ਸਾਰਾ ਮੇਰੇ ਅੰਗ ਕੱਟ ਦੇਣਗੇ।
ਅੱਛਾ ਜੀ। ਹੂੰ
ਤੇ ਬਾਹਰ ਆ ਕੇ ਜਦ ਇਹਨਾਂ ਨੇ ਬੱਚਿਆਂ ਨੂੰ ਲੱਭਿਆ ਤਾਂ ਇਹਨਾਂ ਨੂੰ ਬੱਚੇ ਮਿਲੇ ਨਹੀਂ।
ਇਹ ਦੂਜਾ ਝਟਕਾ ਹੋ ਗਿਆ, ਪਹਿਲਾਂ ਪਤੀ ਦੀ ਮੌਤ, ਫਿਰ ਬੱਚਿਆਂ ਦਾ ਇਸ ਤਰ੍ਹਾਂ ਦੇ ਨਾਲ ਲਾਪਤਾ ਹੋ ਜਾਣਾ। ਕੋਈ ਪੁਲਿਸ ਇਸ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਮਾਮਲੇ?
ਕਿਉਂਕਿ ਸਾਡਾ ਇਹਨਾਂ ਨਾਲ ਰਾਬਤਾ ਹਜੇ 2 ਕੁ ਦਿਨ ਪਹਿਲਾਂ ਹੀ ਪਿਆ ਹੈਗਾ, ਤੇ ਅਸੀਂ ਇਹਨਾਂ ਤੋਂ ਵਾਰ-ਵਾਰ ਕਈ ਚੀਜ਼ਾਂ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਕੁਝ ਕਲੀਅਰ ਇਨਫੋਰਮੇਸ਼ਨ ਦੇਣ ਤੇ ਆਪਾਂ ਫਿਰ ਉਸ ਹਿਸਾਬ ਦੇ ਨਾਲ ਪੁਲਿਸ ਨਾਲ ਸੰਪਰਕ ਕਰ ਸਕੀਏ।
ਹੂੰ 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 ਕੁਛ ਇਹਨਾਂ ਦੀ ਮੈਂਟਲੀ ਹੈਲਥ ਦੀ ਗੱਲ ਕਰੀਏ ਤਾਂ ਕਿਵੇਂ ਦੀ ਮੈਂਟਲੀ ਇਸ ਸਮੇਂ ਹੈਲਥ ਹੈਗੀ?
ਇਹ ਮਤਲਬ ਆਪਣੇ ਜੋ ਸਟੇਟਮੈਂਟਸ ਦਿੰਦੇ ਆ, ਵਾਰ-ਵਾਰ ਕਈ ਵਾਰੀ ਚੇਂਜ ਕਰੀ ਜਾਂਦੇ ਆ।
ਉਹ ਗੱਲਾਂ ਘੁੰਮਦੇ ਰਹਿੰਦੀਆਂ ਨੇ ਨਾ ਦਿਮਾਗ।
ਹਾਂਜੀ, ਉਹ ਦਿਮਾਗ 'ਚ ਘੁੰਮ ਰਹੀਆਂ ਜਾਂ ਨਵੀਆਂ ਵਿੱਚ ਐਡ ਕਰ ਲਈਆਂ, ਜਿਵੇਂ ਹਲੂਸੀਨੇਸ਼ਨਸ, ਇਲੂਜ਼ਨਸ ਹੁੰਦੇ ਹੈਗੇ ਆ ਇੱਦਾਂ ਕਾਫੀ, ਮਤਲਬ ਵਾਰ-ਵਾਰ ਕਦੇ ਉੱਥੇ ਪਹੁੰਚ ਜਾਂਦੇ, ਫਿਰ ਦੂਜੀ ਜਗ੍ਹਾ ਪਹੁੰਚ ਜਾਂਦੇ, ਫਿਰ ਤੀਜੀ ਜਗ੍ਹਾ ਪਹੁੰਚ ਜਾਂਦੇ ਆ।
ਹੂੰ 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 ਹੂੰ
ਤੇ ਇਸ ਕਰਕੇ ਹੁਣ ਇਹਨਾਂ ਦਾ ਸਾਈਕੈਟ੍ਰਿਕ ਟਰੀਟਮੈਂਟ ਸ਼ੁਰੂ ਕੀਤਾ ਤੇ ਹੋਪਫੁਲੀ ਵੀ ਬਹੁਤ ਜਲਦੀ ਇਹ ਇੰਪਰੂਵ ਹੋਣਗੇ।
ਹੂੰ ਹੂੰ ਹੂੰ
ਤੇ ਸਭ ਤੋਂ ਵੱਡੀ ਗੱਲ ਹੈ ਕਿ ਵੀ ਜਦੋਂ ਬੰਦਾ ਘਰ ਦਾ ਨਹੀਂ ਰਹਿੰਦਾ, ਫਿਰ ਉਹ ਬਹੁਤ ਵੱਡੀਆਂ ਮਤਲਬ ਪ੍ਰੋਬਲਮਸ ਕ੍ਰੀਏਟ ਕਰ ਦਿੰਦੇ ਆ।
ਹੂੰ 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 ਤੇ ਕੁਛ ਇਸ ਤਰ੍ਹਾਂ ਦੇ ਨਾਲ ਹੁਣ ਪਿਛੋਕੜ ਇਹਨਾਂ ਦਾ ਕੁਝ ਪਤਾ ਲੱਗਿਆ? ਕੁਝ ਇਹਨਾਂ ਦਾ ਜਦੋਂ ਤਾਲਮੇਲ ਹੋਇਆ, ਕੁਝ ਗੱਲਾਂ ਬਾਤਾਂ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਕਿੱਥੋਂ ਦੇ ਪਿੱਛਾ ਰਹਿਣ ਵਾਲੇ ਹੈਗੇ ਨੇ, ਕੌਣ ਕੌਣ ਇਹਨਾਂ ਦੇ ਜਿਹੜਾ ਕਿ ਪਰਿਵਾਰ ਦੇ ਵਿੱਚ ਸੀ?
ਹੁਣ ਇਹ ਕਹਿ ਰਹੇ ਕਿ ਮੁੰਡੀ ਖਰੜ ਇਹਨਾਂ ਨੇ ਕਿਸੇ ਦੇ ਨਾਲ ਸੰਪਰਕ ਕੀਤਾ ਸੀਗਾ ਤੇ ਇਹ ਉੱਥੇ ਰਹਿਣਾ ਚਾਹੁੰਦੇ ਹੈਗੇ ਆ।
ਸੋ ਇਹ ਦੇਖੋ, ਇਹ ਖਾਸ ਚੀਜ਼ ਹੈਗੀ ਹੈ, ਇਹ ਜਿਹੜਾ ਕਿ ਮੋਹ ਹੈਗਾ ਆ ਨਾ ਜਾਂ ਇੱਦਾਂ ਸਾਂਝ, ਇਹ ਕਿਸੇ ਨਾਲ ਬਹੁਤ ਯਾਨੀ ਕਿ ਵਿਰਲੇ ਬੰਦੇ ਹੁੰਦੇ ਨੇ ਜਿਹੜੇ ਕਿ ਕੀ ਹੋਇਆ ਤੁਹਾਨੂੰ?
ਰੋਣਾ ਨਹੀਂ,
ਘਰ ਜਾਣਾ।
ਘਰ ਜਾਣਾ। ਇਹ ਵੀ ਘਰ ਹੀ ਹੈ।
ਰੋਣਾ ਨਹੀਂ ਆ।
ਇਹ ਵੀ ਮੈਮ ਇਸ ਇੱਕ ਸਪੈਸ਼ਲ ਕੇਸ ਦੇ ਵਿੱਚ ਆਈ ਸੀ।
ਆ ਮੰਮੀ ਨਹੀਂ ਆ ਤੇਰੀ? ਮੈਂ
ਸੋ ਇਹ ਮਾਮਾ ਧੀਆਂ ਦਾ ਪਿਆਰ ਹੈ ਜੀ, ਇਹ ਮਾਮਾ ਧੀਆਂ ਦਾ ਪਿਆਰ ਹੈ।
ਹਾਂ।
ਇਹਨੂੰ ਕਿੰਨਾ ਚਿਰ ਹੋ ਗਿਆ ਮੈਮ?
ਇਹਨਾਂ ਨੂੰ ਹੋ ਗਏ 4-5 ਸਾਲ ਹੋ ਗਏ ਸਾਡੇ।
4-5 ਸਾਲ। ਇਹਨਾਂ ਦਾ ਕੁਝ ਵੱਖਰਾ ਕੇਸ ਸੀ?
ਹਾਂਜੀ, ਇਹਨਾਂ ਦੇ ਵਾਰਸ ਲੈ ਕੇ ਨਹੀਂ ਜਾਣਾ ਚਾਹੁੰਦੇ ਕਿਉਂਕਿ ਇਹ ਮੈਂਟਲੀ ਸਾਊਂਡ ਨਹੀਂ ਹੈਗੇ ਤੇ ਇਸ ਕਰਕੇ ਮਤਲਬ ਟ੍ਰੀਟਮੈਂਟ ਚੱਲਦਾ, because ਇਹ ਬਾਈ ਬਰਥ ਹੀ ਇਹਨਾਂ ਨੂੰ ਪ੍ਰੋਬਲਮ ਹੈਗੀ ਆ।
ਹੂੰ ਇਹ- ਹੂੰ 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 ਹੂੰ
ਜਦੋਂ ਬਾਈ ਬਰਥ ਹੁੰਦੀ ਹੈ ਤਾਂ ਤੁਸੀਂ ਉਹਨੂੰ ਇੰਪਰੂਵ ਨਹੀਂ ਕਰ ਸਕਦੇ, ਡਾਕਟਰਸ ਦੇ ਵੱਸ ਦੀ ਗੱਲ ਨਹੀਂ ਹੁੰਦੀ, ਬਟ ਉਸ ਲੈਵਲ ਤੇ ਤੁਸੀਂ ਕੁਛ ਇਹਨਾਂ ਨੂੰ ਸਿਖਾ ਸਕਦੇ ਆ।
ਹੂੰ ਹੂੰ ਹੂੰ
ਇਹ ਕਿ ਇਹਨਾਂ ਨੂੰ ਹੁਣ ਟਾਇਲਟ ਵਗੈਰਾ ਜਾਣਾ, ਵਿਚਰਨਾ, ਕੱਪੜੇ ਕਿੱਦਾਂ ਪਾਣੇ, ਨਹਾਉਣਾ ਕਿੱਦਾਂ, ਇੰਨਾ ਕੁ ਇਹ ਸਿੱਖ ਚੁੱਕੇ
ਹੂੰ। ਇਹ ਮੈਮ ਉਹ ਸਥਿਤੀ ਹੈਗੀ ਹੈ ਇਸ ਸਥਿਤੀ ਦੇ ਵਿੱਚ ਆ ਕੇ ਨਾ ਆਪਣਿਆਂ ਦਾ ਵੀ ਮਨ ਮੁੜ ਜਾਂਦਾ ਹੈਗਾ ਆ।
ਆ।
ਜਿਹੜੇ ਜਦੋਂ ਸੇਵਾ ਦੀ ਕਰਨ ਦੀ ਗੱਲ ਆਉਂਦੀ ਹੈ ਨਾ, ਤਾਂ ਆਪਣੇ ਪਿੱਛੇ ਹਟ ਜਾਂਦੇ ਨੇ।
ਬਿਲਕੁਲ ਜੀ, ਸੰਸਕਾਰ ਹੁੰਦੇ ਆ। ਜਦੋਂ ਤੱਕ ਤੁਹਾਨੂੰ ਇਹ ਚੀਜ਼ ਦੀ ਬਾਰ-ਬਾਰ ਤੁਸੀਂ ਆਪਣੇ ਆਪ ਨੂੰ ਰੈਪੀਟੀਸ਼ਨ ਜਾਂ ਸੋਝੀ ਨਹੀਂ ਹੈਗੀ ਕਿ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ, ਜਿਸਕੇ ਜੀ ਪੁਰਾਣੇ ਕੇ ਸਾਹਿਬ ਮਨੋ ਵਿਸਾਰੀ ਹੈ।
ਹੂੰ ਜੀ। ਹੂੰ
ਪਰਮਾਤਮਾ ਨੇ ਇਸ ਸੰਸਾਰ ਤੇ ਭੇਜਿਆ ਸੀ, ਚਲੇ ਜਾਣਾ, ਕਰਕੇ ਕੀ ਜਾਣਾ, ਲੈ ਕੇ ਕੀ ਜਾਣਾ, ਕਰਮ ਕਿਹੜੇ ਆ, ਹਨਾ।
ਹੂੰ ਹੂੰ ਹੂੰ
ਜਿਹੜੇ ਇੰਡੀਵਿਜੂਅਲਿਸਟਿਕ ਹੋ ਜਾਂਦਾ ਬੰਦਾ, ਆਪਣੇ ਬਾਰੇ ਹੀ ਸੋਚਦਾ, ਫਿਰ ਜਿਹੜੀ ਤੁਹਾਨੂੰ ਸੇਵਾ ਮਿਲੀ ਆ, ਪਤਾ ਨਹੀਂ ਸਾਡੇ ਕੋਈ ਪਾਪ ਪਿਛਲੇ ਧੋਣ ਵਾਸਤੇ ਪਰਮਾਤਮਾ ਨੇ ਉਹ ਜੀ ਸਾਡੇ ਕੋਲ ਭੇਜਿਆ ਸੀ, ਅਸੀਂ ਉਸ ਤੋਂ ਮੁਨਕਰ ਹੋ ਗਏ, ਇਗਨੋਰ ਕਰ ਦਿੱਤਾ, ਉਹ ਤਾਂ ਸਾਡੇ ਤੇ ਡਬਲ ਪਾਪ ਚੜ੍ਹ ਜਾਂਦਾ, ਹਨਾ।
ਹੂੰ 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 ਜੀ ਜੀ।
ਤੇ ਉਹ ਰਸਤਾ ਸਾਡਾ ਸਾਫ਼ ਕਿੱਥੇ ਹੋਣਾ? ਇਸ ਲਈ ਇਹ ਸਾਨੂੰ ਹਮੇਸ਼ਾ ਉਹ ਪਰਮਾਤਮਾ ਦੀ ਜਿਹੜੀ ਕਿਰਪਾ ਹੈ, ਉਹ ਬਾਣੀ ਦੇ ਨਾਲ ਜੁੜ ਕੇ ਸਾਨੂੰ ਫੇਰ ਹੀ ਅਸੀਂ ਅੰਡਰਸਟੈਂਡ ਕਰ ਸਕਦੇ ਹਾਂ ਸਾਨੂੰ ਆਪਣਾ ਲਾਈਫ ਸਟਾਈਲ ਤੇ ਆਪਣੀ ਕਿੱਦਾਂ ਦਾ ਹੋਣਾ ਚਾਹੀਦਾ।
ਹੂੰ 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 ਜੀ। ਹੂੰ ਜੀ। ਇਹਨਾਂ ਨੂੰ ਫਿਰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਪੈਂਦੀ ਹੋਣੀ ਹੈ, ਜਿਵੇਂ ਇਹਨਾਂ ਨੂੰ ਤਾਂ ਕਈ ਹੈਗੇ ਨੇ ਜਿਨ੍ਹਾਂ ਨੂੰ ਆਪਣਾ ਸੋਝੀ ਤੱਕ ਨਹੀਂ ਹੈਗੀ, ਫਿਰ ਇਸ ਦੇ ਲਈ ਕਿਵੇਂ ਮੈਨੇਜ ਕਰਦੇ ਹੋ ਤੁਸੀਂ?
ਅਲੱਗ-ਅਲੱਗ ਤਰ੍ਹਾਂ ਦੇ ਕੇਅਰ ਟੇਕਰ ਇੱਥੇ ਰੱਖੇ ਹੈਗੇ ਆ ਤਾਂ ਕਿ ਉਹਨਾਂ ਨੂੰ ਸਵੇਰ ਤੋਂ ਲੈ ਕੇ ਸਭ ਤੋਂ ਪਹਿਲਾਂ ਅਰਲੀ ਮਾਰਨਿੰਗ ਉਹਨਾਂ ਨੂੰ ਉਠਾਇਆ ਜਾਂਦਾ, ਨਵ੍ਹਾਉਣਾ, ਉਹਨਾਂ ਨੂੰ ਬੈਡਿੰਗਸ ਉਹਨਾਂ ਦੀਆਂ ਕਰਨੀਆਂ, ਫਿਰ ਉਹਨਾਂ ਨੂੰ ਬਰੱਸ਼ ਕਰਵਾਉਣਾ, ਫਿਰ ਬ੍ਰੇਕਫਾਸਟ ਪਹਿਲਾਂ ਉਹਨਾਂ ਦੀ ਟੀ ਹੋ ਜਾਂਦੀ ਆ।
ਹੂੰ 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 ਹੂੰ
ਟੀ ਤੋਂ ਬਾਅਦ ਜਿਹੜੇ ਇਹਨਾਂ ਦੇ ਮਤਲਬ ਜਿਵੇਂ ਦੁਪੱਟੇ ਮੈਚ ਕਰਕੇ ਦੇਣੇ ਹੈਗੇ ਆ, ਫਿਰ ਉਸ ਤੋਂ ਬਾਅਦ ਇਹਨਾਂ ਦਾ ਬ੍ਰੇਕਫਾਸਟ 7 ਵਜੇ ਇਹਨਾਂ ਦਾ ਬ੍ਰੇਕਫਾਸਟ ਹੋ ਜਾਂਦਾ।
ਹੂੰ ਹੂੰ
ਫਿਰ ਇਹ ਇੱਕ ਰੂਟੀਨ ਚੱਲ ਪੈਂਦਾ। ਫਿਰ ਦਿਨ ਵਾਲੇ ਕੇਅਰ ਟੇਕਰ ਵੀ ਐਡ ਔਨ ਹੋ ਜਾਂਦੇ ਆ, ਫਿਰ ਨਰਸਿੰਗ ਸਟਾਫ ਆ ਕੇ ਮੈਡੀਸਨ ਸਵੇਰ ਦੀ ਦਿੰਦਾ ਇਹਨਾਂ ਨੂੰ।
ਜੀ। ਹੂੰ
ਫਿਰ ਇਹਨਾਂ ਦੇ ਜਿਵੇਂ ਕਹਿੰਦੇ ਰੂਟੀਨ 'ਚ ਇਹਨਾਂ ਦੀਆਂ ਵੋਕੇਸ਼ਨਲ ਦੇ ਵਿੱਚ ਡਿਸਟਰੀਬਿਊਸ਼ਨ ਹੋ ਜਾਂਦੀ ਹੈ। ਕੋਈ ਲੰਗਰ 'ਚ ਜਾ ਕੇ ਸੇਵਾ ਕਰ ਲੈਂਦਾ, ਕੋਈ ਵੋਕੇਸ਼ਨਲ 'ਚ ਜਾ ਕੇ ਕੰਮ ਸਿੱਖਦਾ ਹੈਗਾ, ਤੇ ਕਈ ਹੈ ਕਿ ਜਿਨ੍ਹਾਂ ਨੂੰ ਆਪ ਹੀ ਸੇਵਾ ਦੀ ਲੋੜ ਹੈਗੀ, ਕਈ ਉਹਦੇ ਵਿੱਚ ਵੀ ਇਨਵੋਲਵ ਹੁੰਦੇ ਆ, ਕਈ ਨਾਲ ਸਾਫ ਸਫਾਈ ਕਰਨ 'ਚ ਵੀ ਹੈਲਪ ਕਰਦੇ ਹਾਂ ਤੇ ਉਹਨਾਂ ਦੀ ਵੀ ਨਾਲ ਹੈਲਪ ਕਰਦੇ ਹਾਂ।
ਜੀ। ਹੂੰ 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 ਜੀ।
ਤੇ ਇਹ ਸਾਰੀ ਫਿਰ ਕਿਰਿਆ ਦਿਨ ਚੱਲਦੀ ਆ। ਫਿਰ ਸ਼ਾਮ ਨੂੰ ਫਿਰ ਮੈਡੀਸਨ ਦਾ ਟਾਈਮ ਹੈ ਇਹਨਾਂ ਦਾ, ਕੁਛ ਸੈਰ ਦਾ, ਕੁਛ ਜਿਵੇਂ ਹੁਣ ਵੀ ਇਹ ਬਾਣੀ ਪੜ੍ਹ ਰਹੇ ਸੀ, ਸੰਗੀਤ ਦੇ ਨਾਲ ਜੁੜੇ ਸੀਗੇ, ਕੁਛ ਦੇਰ ਇਹਨਾਂ ਡਾਂਸ ਦਾ, ਫਿਰ ਗੇਮਸ ਦਾ, ਅਲੱਗ-ਅਲੱਗ ਇਹਨਾਂ ਦੇ ਸੈਸ਼ਨ ਹੈਗੇ ਆ।
ਜੀ। ਹੂੰ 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 ਜੀ।
ਉਹ ਫਿਰ ਸਾਰਾ ਦਿਨ ਐਕਟੀਵਿਟੀਜ਼ ਚੱਲਦੀਆਂ। ਰਾਤ ਨੂੰ ਫਿਰ 7 ਕੁ ਵਜੇ ਇਹਨਾਂ ਦੇ ਫਿਰ ਆਰਾਮ ਦਾ ਸਮਾਂ ਹੋ ਜਾਂਦਾ।
ਹੂੰ। ਸੋ ਦੇਖੋ ਕਿ ਪ੍ਰਭ ਆਸਰਾ ਦਾ ਜਿਹੜਾ ਕਿ ਦਾਇਰਾ ਹੈ ਐਡਾ ਵਿਸ਼ਾਲ ਹੋ ਗਿਆ ਕਿ ਦੂਜੇ ਮੁਲਕਾਂ ਤੋਂ ਵੀ ਜਿਹੜੇ ਹੈਗੇ ਨੇ ਲੋਕ ਇੱਥੇ, ਉੱਥੇ ਸਹਾਰਾ ਲੈਣ ਦੇ ਲਈ ਆਉਂਦੇ ਹੈਗੇ ਨੇ। ਇੱਕ ਕੇਸ ਜਿਹੜਾ ਕਿ ਪ੍ਰਵੀਨ ਪਾਪੜੀ ਦਾ ਸਾਹਮਣੇ ਆਇਆ ਸੀ, ਤੇ ਇਹ ਮੈਮ ਕਿਸ ਤਰ੍ਹਾਂ ਦੇ ਨਾਲ ਇਹ ਦੂਜੇ ਮੁਲਕ ਤੋਂ ਇੱਥੇ ਹੁਣ ਖਰੜ ਦੇ ਵਿੱਚ ਪ੍ਰਭ ਆਸਰਾ ਦੇ ਵਿੱਚ ਆਏ ਨੇ?
ਇਹ ਹੈਗੀ ਆ ਪ੍ਰਵੀਨ, ਅਸਲ 'ਚ 2014 ਦੇ ਵਿੱਚ ਤੇ ਜਦੋਂ ਸਾਨੂੰ ਮਤਲਬ ਥੋੜ੍ਹਾ ਜਿਹਾ ਪਤਾ ਲੱਗਿਆ ਕਿ ਇਹਨੂੰ ਨਾ ਕਿਸੇ ਨੇ ਬੰਗਲਾਦੇਸ਼ ਤੋਂ, ਇਹ ਬੰਗਲਾਦੇਸ਼ ਦੀ ਰਹਿਣ ਵਾਲੀ ਹੈ, ਢਾਕਾ ਦੇ ਨੇੜੇ ਇਹਨਾਂ ਦਾ ਵਿਲੇਜ, ਉੱਥੋਂ ਕਿਸੇ ਨੇ ਇਹਨੂੰ ਟਰੱਕ 'ਤੇ, ਕਿਉਂਕਿ ਅਸੀਂ ਇਹਨਾਂ ਦੀ ਲੈਂਗੁਏਜ ਨਹੀਂ ਸਮਝ ਸਕਦੇ, ਬਟ ਸਾਡੇ ਕੇਅਰ ਟੇਕਰ ਹੈਗੇ ਆ ਜੋ ਬੰਗਲੀ ਸਮਝਦੇ ਹੈਗੇ ਆ, ਤੇ ਉਹਨਾਂ ਨੇ ਸਾਨੂੰ ਇਸ ਤੋਂ ਪੁੱਛ ਕੇ ਦੱਸਿਆ ਸੀਗਾ ਕਿ ਵੀ ਕਿਸੇ ਟਰੱਕ ਵਾਲੇ ਨੇ ਇਹਨਾਂ ਨੂੰ ਉੱਥੋਂ ਅਬਡਕਟ ਕੀਤਾ ਤੇ ਕਈ ਦਿਨ ਆਪਣੇ ਨਾਲ ਰੱਖਿਆ, ਮਿਸਯੂਜ਼ ਕੀਤਾ ਜਾਂ ਕੀ ਕੀਤਾ, ਤੇ ਫਿਰ ਉਸ ਤੋਂ ਬਾਅਦ ਉਹ ਪੰਜਾਬ ਦੀ ਸਰਹੱਦ 'ਤੇ ਕਿਤੇ ਇਹਨਾਂ ਨੂੰ ਛੱਡ ਕੇ ਚਲਾ ਗਿਆ, ਜਿੱਥੋਂ ਕਿ ਪੁਲਿਸ ਸਾਨੂੰ ਲੈ ਕੇ ਆਈ।
ਅੱਛਾ ਜੀ। ਹੂੰ ਹੂੰ।
ਜਦੋਂ ਅਸੀਂ ਟੈਸਟ ਕਰਵਾਏ ਸਾਰੇ, ਪਤਾ ਲੱਗਿਆ ਕਿ ਇਹ 2 ਮਹੀਨੇ ਦੀ ਪ੍ਰੈਗਨੈਂਟ ਹੈਗੀ ਆ।
ਅੱਛਾ।
ਤੇ ਉਦੋਂ ਤੋਂ ਬਾਅਦ ਫਿਰ ਇਹਨਾਂ ਦੀ ਨਿਊਟ੍ਰੀਸ਼ਨਲ ਉਹ ਸਾਰਾ ਕੁਝ ਚੱਲਣ ਲੱਗ ਗਿਆ ਤੇ ਇਹਨਾਂ ਨੇ ਫਿਰ ਬੱਚੇ ਨੂੰ ਜਨਮ ਦਿੱਤਾ 2014 ਦੇ ਐਂਡ ਦੇ ਵਿੱਚ, ਤੇ ਹੁਣ ਉਹ 4th class ਵਿੱਚ ਬੱਚਾ ਪੜ੍ਹ ਰਿਹਾ, ਤਕਰੀਬਨ 10 ਕੁ ਸਾਲ ਦੇ ਗੇੜ 'ਚ ਹੋ ਗਿਆ ਵਾ।
ਹੂੰ ਹੂੰ ਜੀ।
ਤੇ ਹੁਣ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਉਹ ਹੁਣ ਸਕੂਲ 'ਚ ਆਉਂਦਾ ਹੈ।
ਹੂੰ
ਉਹ ਇਸ ਮਾਹੌਲ 'ਚ, ਪੰਜਾਬ ਦੇ ਮਾਹੌਲ ਵਿੱਚ ਵਧਿਆ, ਵੱਡਾ ਹੋਇਆ ਤੇ ਇਹ ਇੰਗਲਿਸ਼ ਮੀਡੀਅਮ ਸਕੂਲ 'ਚ ਪੜ੍ਹ ਰਿਹਾ। ਉਹ ਇੰਗਲਿਸ਼, ਹਿੰਦੀ, ਪੰਜਾਬੀ ਸਭ ਅੰਡਰਸਟੈਂਡ ਕਰਦਾ, ਬਟ ਉਹ ਬੰਗਾਲੀ ਨਹੀਂ ਸਮਝ ਸਕਦਾ।
ਹੂੰ। ਯਾਨੀ ਕਿ ਆਪਣੀ ਮਾਂ ਦੀ ਭਾਸ਼ਾ ਨੂੰ ਉਹਨੂੰ ਸਮਝਣ 'ਚ ਦਿੱਕਤ ਆ ਹਲੇ।
ਬਿਲਕੁਲ, ਬਹੁਤ ਵੱਡੀ ਪ੍ਰੋਬਲਮ ਹੈ ਇਹਨਾਂ ਦੇ ਇੰਟਰੈਕਸ਼ਨ। ਬਟ ਜਦੋਂ ਤੁਸੀਂ ਇਹਨਾਂ ਨੂੰ ਆਪਸ 'ਚ ਦੇਖੋਗੇ, ਸਾਈਨ ਲੈਂਗੁਏਜ ਦੇ ਨਾਲ ਬਹੁਤ ਜ਼ਿਆਦਾ ਪਿਆਰ ਦੇ ਨਾਲ ਇੱਕ ਦੂਜੇ ਨੂੰ ਡੀਲ ਕਰਦੇ ਆ।
ਹੂੰ
ਬਟ ਕਿਤੇ ਨਾ ਕਿਤੇ ਇਹ ਵੀ ਮਤਲਬ ਇਹਨੂੰ ਬਹੁਤ ਉਹ ਹੁੰਦਾ ਇਨਸਿਕਿਉਰਿਟੀ ਕਿ ਪਤਾ ਨਹੀਂ ਮੇਰੇ ਬੱਚੇ ਨੂੰ ਕੋਈ ਵਧੀਆ ਚੀਜ਼ ਮਿਲੀ ਹੈ ਕਿ ਨਹੀਂ। ਜੇ ਕੋਈ ਤੁਸੀਂ ਵਧੀਆ ਵਧੀਆ ਡਿਸ਼ਿਸ ਇਹਨਾਂ ਨੂੰ ਜਦੋਂ ਵੀ ਡਿਸਟਰੀਬਿਊਟ ਕਰਦੇ ਆ, ਬਿਸਕਿਟ ਦਿੱਤੇ ਆ, ਜਿਹੜੀ ਡਰਾਈ ਚੀਜ਼ ਹੁੰਦੀ ਆ, ਇਹਨਾਂ ਨੇ ਫਟਾਫਟ ਲੁਕੋ ਕੇ ਆਪਣੀ ਬੰਨ੍ਹ ਲੈਣੀ ਆ ਚੁੰਨੀ ਦੇ ਨਾਲ।
ਹੂੰ ਹੂੰ ਹੂੰ। ਇਹ ਮਾਂ ਦਾ ਮੋਹ ਆ ਆਪਣੇ ਬੱਚੇ ਲਈ, ਹੈ ਨਾ?
ਬਿਲਕੁਲ ਜੀ, ਹਾਂ। ਉਹਨੂੰ ਭੱਜ ਕੇ ਫਿਰ ਸ਼ਾਮ ਨੂੰ ਜਦੋਂ ਇਹਨਾਂ ਦਾ ਗੇਮਸ ਵੇਲੇ ਮਿਲਾਪ ਹੁੰਦਾ ਹੈ ਤਾਂ ਇਹਨੇ ਭੱਜ ਕੇ ਜਾ ਕੇ ਉਹਨੂੰ ਦੇ ਕੇ ਆਣੀ ਆ ਵੀ ਆਹ ਤੇਰੀ ਚੀਜ਼ ਆ, ਵੀ ਚੱਲ ਤੂੰ ਖਾ ਲੈ।
ਹੂੰ ਹੂੰ ਹੂੰ
ਤੇ ਉਹ ਕਈ ਵਾਰੀ ਹੱਸਦਾ ਹੋਊਗਾ, ਕਹਿੰਦਾ ਵੀ ਆ ਵੀ ਤੁਸੀਂ ਨਹੀਂ ਛਕ ਲਓ।
ਹੂੰ
ਪਿੱਛੇ ਜੇ ਈਵਨ ਕਿ ਹੁਣ ਅਸੀਂ ਇਹਨਾਂ ਨੂੰ ਗੇਮਸ ਵਿੱਚ ਵੀ, ਇਹਨਾਂ ਦਾ ਥੋੜਾ IQ level ਮਤਲਬ ਬਾਰਡਰ ਲਾਈਨ ਤੋਂ ਥੋੜਾ ਜਿਹਾ ਘੱਟ ਹੈਗਾ, ਬਟ ਫਿਰ ਵੀ ਇਹ ਕਾਫੀ ਚੀਜ਼ਾਂ ਅੰਡਰਸਟੈਂਡ ਕਰ ਲੈਂਦੇ ਆ।
ਹੂੰ ਹੂੰ
ਬਟ ਇਹਨਾਂ ਨੂੰ ਪਤਾ ਨਹੀਂ ਹੈ ਕਿ ਮੇਲ ਤੇ ਫੀਮੇਲ 'ਚ ਕਿੰਨਾ ਕੁ ਡਿਸਟੈਂਸ ਰੱਖਣਾ, ਕਿੱਦਾਂ। ਜਿਵੇਂ ਆਪ ਜੀ ਨੇ ਦੇਖਿਆ ਵੀ ਇਹ ਹਰ ਇੱਕ ਨੂੰ ਜਾ ਕੇ ਜੱਫੀ ਪਾ ਲੈਂਦੇ ਆ।
ਹੂੰ ਹੂੰ
ਤੇ ਇਹਨਾਂ ਨੂੰ ਅਸੀਂ ਨੈਸ਼ਨਲ ਲੈਵਲ ਤੇ ਇਹਨਾਂ ਦੀ ਬੈਡਮਿੰਟਨ 'ਚ ਸਿਲੈਕਸ਼ਨ ਹੋਈ, ਜਦੋਂ ਅਸੀਂ ਇਹਨਾਂ ਨੂੰ ਕਾਫੀ ਟ੍ਰੇਨਿੰਗ ਦਿੱਤੀ ਉਸ ਤੋਂ ਬਾਅਦ, ਤੇ ਕੁਦਰਤੀ ਅਸੀਂ ਇਹ ਦੱਸਣਾ ਉਹਨਾਂ ਨੂੰ ਭੁੱਲ ਗਏ, ਮੈਡੀਸਨ ਵਗੈਰਾ ਸਭ ਕੁਝ ਦਿੱਤਾ ਕਿ ਵੀ ਇਦਾਂ ਜਾ ਕੇ ਕਿਸੇ ਨੂੰ ਵੀ ਹੱਗ ਕਰ ਲੈਂਦੇ ਆ, ਵੀ ਇਹ ਮਤਲਬ ਇਹਨਾਂ ਦੀ ਕੋਈ ਉਹ ਨਹੀਂ ਹੈਗੀ ਵੀ ਇਹਨਾਂ ਦੇ ਮਨ 'ਚ ਕੁਝ ਨਹੀਂ ਹੈਗਾ, ਇਸ ਦਿਲ ਤੋਂ ਬਿਲਕੁਲ ਸਾਫ਼ ਹੈ।
ਹੂੰ ਅੱਛਾ ਜੀ। ਹੂੰ <laughs> ਹੂੰ ਹੂੰ ਹਾਂ
ਬਟ ਇਹਨਾਂ ਦੀ one of the activity ਆ।
ਹੂੰ
ਅਸੀਂ ਭੁੱਲ ਗਏ, ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਇਹ ਜਿੰਨੇ ਵੀ ਰੇਲਵੇ ਸਟੇਸ਼ਨ ਤੇ ਜਿਹੜੇ ਵੀ ਬੰਦੇ ਜਾਂਦੇ ਆ, ਸਾਰਿਆਂ ਨੂੰ ਹੱਗ ਕਰੀ ਜਾਂਦੀ ਹੈ।
ਹਾਂ
ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਥੋੜਾ ਜਿਹਾ ਇਹਨੂੰ ਆਪਣੇ ਕੋਲ ਰੱਖੋ, ਮਤਲਬ ਵੀ ਇਹ ਜਾਣ ਕੇ ਨਹੀਂ ਕਰਦੀ ਹੈ, ਇਹਦੇ ਤੋਂ ਹੋ ਜਾਂਦਾ, ਇਹਦੇ ਵੱਸ ਦੀ ਗੱਲ ਨਹੀਂ, because she is.
ਹੂੰ ਹੂੰ ਇਹਨਾਂ ਦੇ ਮਨ 'ਚ ਕੁਝ ਨਹੀਂ ਹੈ, ਮਨ ਦਾ ਬਿਲਕੁਲ ਸਾਫ਼ ਹੈਗੇ ਨੇ। ਇਹਨਾਂ ਨੂੰ ਲੱਗਦਾ ਕਿ ਹਰ ਕੋਈ ਆਪਣਾ ਆ।
ਬਿਲਕੁਲ ਬਿਲਕੁਲ, ਇਹ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਹਨਾਂ ਮਨ ਤੇ ਦਿਮਾਗ ਤੇ ਦਿਲ ਬਿਲਕੁਲ ਸਾਫ਼ ਹੈ, ਇਹਨਾਂ ਵਾਸਤੇ ਕਿਸੇ ਲਈ ਕਪਟ ਨਹੀਂ ਹੈਗੀ।
ਹਾਂ ਹਾਂ ਪਰ ਇਹ ਜਿਹੜਾ ਭੈੜਾ ਸਮਾਜ ਆ ਨਾ, ਇਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦਾ।
ਸੱਚੀ ਗੱਲ ਹੈ। ਤੇ ਦੂਜੀ ਘਟਨਾ ਇਹ ਹੋਈ ਕਿ ਜਦੋਂ ਇਹ ਗੁਜਰਾਤ ਸੀਗੇ ਇਹਨਾਂ ਦੇ ਕੰਪੀਟੀਸ਼ਨ ਤੇ, ਜਦੋਂ ਹੋਸਟਲ ਤੋਂ ਨਿਕਲੇ, ਖਾਣਾ ਖੁਣਾ ਖਾ ਕੇ ਨਿਕਲੇ, ਤੇ ਰਸਤੇ 'ਚ ਰੇਹੜੀਆਂ ਸੀਗੀਆਂ ਫਰੂਟਸ ਵਾਲੀਆਂ ਤੇ ਜੂਸ ਵਾਲੀ।
ਹੂੰ
ਇਹਨੇ ਇੱਕ ਤੋਂ ਫਰੂਟ ਚੱਕਿਆ, ਝਪਟਿਆ, ਇੱਕ ਤੋਂ ਜੂਸ ਝਪਟਿਆ ਤੇ ਦੌੜ ਲਈ, ਤੇ ਉਹ ਕੋਚ ਪਿੱਛੇ ਪਿੱਛੇ, ਉਹ ਦੁਕਾਨ ਵਾਲਾ ਵੀ ਪਿੱਛੇ ਪਿੱਛੇ, so they were running and ਫਿਰ ਅਗੇਨ ਫੋਨ ਆ ਗਿਆ ਕਿ ਤੁਸੀਂ ਕਿਹਨੂੰ ਭੇਜਿਆ ਤੇ ਇਹ ਤਾਂ ਚੋਰੀ ਕਰਦੀ ਆ।
ਹੂੰ ਹਾਂ
ਫਿਰ ਅਸੀਂ ਉਹਨਾਂ ਨੂੰ ਸਮਝਾਇਆ, ਇਹ ਮਤਲਬ ਚੋਰੀ ਦੇ ਮਕਸਦ ਨਾਲ ਚੋਰੀ ਨਹੀਂ ਕਰਦੀ।
ਹਾਂ
ਸਭ ਤੋਂ ਵੱਡੀ ਇਹਦੀ ਇਹੀ ਆ ਕਿ ਇਹ ਚਾਹੁੰਦੀ ਕਿ ਪਤਾ ਨਹੀਂ ਮੇਰੇ ਬੇਟੇ ਨੂੰ ਉਹ ਚੀਜ਼ ਮਿਲੀ ਆ ਕਿ ਨਹੀਂ ਮਿਲੀ, ਤੇ ਤੁਸੀਂ ਦੇਖਣਾ ਕੱਲ ਤੱਕ ਕਿ ਇਹ ਖਾਏਗੀ ਨਹੀਂ।
ਹਾਂ ਹੂੰ
ਵਾਕਿਆ ਹੀ ਇਹਨੇ ਬੈਗ 'ਚ ਰੱਖਿਆ ਸੀ, ਅਸੀਂ ਕਿਹਾ ਇਹ ਉਹਦੇ ਵਾਸਤੇ ਸੰਭਾਲ ਰਹੀ ਹੈ।
ਹੂੰ
ਤੇ ਵੀ ਥੋੜਾ ਜਿਹਾ ਤੁਹਾਨੂੰ ਧਿਆਨ ਦੇਣਾ ਪਏਗਾ। ਬਟ ਇਹ ਬ੍ਰੌਂਜ਼ ਜਿੱਤ ਕੇ ਆਏ ਨੈਸ਼ਨਲ ਲੈਵਲ ਤੇ ਬੈਡਮਿੰਟਨ ਦੇ ਵਿੱਚ, ਬਟ ਫਿਰ ਵੀ ਇਦਾਂ ਦੀਆਂ ਕਈ ਕੰਪਲਿਕੇਸ਼ਨਸ ਆ ਜਾਂਦੀਆਂ ਨੇ।
ਹੂੰ ਹਾਂ, ਵਾਹ! ਹਾਂ, ਪਰ ਮਾਣ ਵਾਲੀ ਗੱਲ ਹੈਗੀ, ਜਦੋਂ ਆਏ ਸੀਗੇ ਉਸ ਸਮੇਂ ਕੀ ਸਥਿਤੀ ਸੀ ਤੇ ਅੱਜ ਜ਼ਮੀਨ ਅਸਮਾਨ ਦਾ ਫਰਕ।
ਬਹੁਤ ਜ਼ਿਆਦਾ ਫਰਕ ਹੈ ਜੀ, because ਹੁਣ ਤੁਸੀਂ ਕਹੋ ਕਿ ਸਾਡੀ ਵੀ ਲੈਂਗੁਏਜ ਅਸੀਂ ਇੱਕ ਦੂਜੇ ਨੂੰ ਨਹੀਂ ਸਮਝਾ ਸਕਦੇ, ਮੇਰੇ ਨਾਲ ਗੱਲਬਾਤ ਨਹੀਂ ਕਰ ਸਕਦੇ, ਮੈਂ ਇਹਨਾਂ ਨਾਲ, ਬਟ ਸਾਡੀ ਸਾਈਨ ਲੈਂਗੁਏਜ ਦੇ ਨਾਲ ਅਸੀਂ ਗੱਲ ਕਰਦੇ ਹਾਂ ਮਾੜਾ ਮੋਟਾ ਇੰਡੀਕੇਸ਼ਨਸ ਦੇ ਨਾਲ।
ਹੂੰ ਹੂੰ ਹੂੰ
ਫਿਰ ਇਦਾਂ ਹੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ, ਇਦਾਂ ਹੀ ਇਹ ਵਿਚਰਦੇ ਆ, ਤਾਂ ਮਤਲਬ ਕਾਫੀ।
ਹੂੰ ਨਹੀਂ, ਪਹਿਲਾਂ ਜੋ ਇਹਨਾਂ ਨੂੰ ਗੇਮ ਸਿਖਾਈ ਗਈ, ਉਹਦੇ ਵਿੱਚ ਇੰਟਰਸਟ ਸੀਗਾ ਜਾਂ ਬਾਅਦ 'ਚ ਇੱਥੇ ਆਉਣ ਤੋਂ ਬਾਅਦ ਇਹਨਾਂ ਨੇ ਸਿੱਖਿਆ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਵੀ ਇੰਟਰਸਟ ਨਹੀਂ ਸੀਗਾ। ਇਹਨਾਂ ਨੂੰ ਅਸੀਂ ਸਿਰਫ 2 ਸਾਲ ਤੋਂ ਹੀ ਟ੍ਰੇਨਿੰਗ ਦੇਣ ਲੱਗੇ ਹਾਂ, Because ਜਦੋਂ ਸਾਨੂੰ ਸਪੈਸ਼ਲ ਓਲੰਪਿਕਸ ਵੱਲੋਂ ਇੰਸਟਰਕਸ਼ਨ ਹੋਈਆਂ ਕਿ 30 ਪਲੱਸ ਵਾਲੇ ਜਾਂ 20 ਪਲੱਸ ਵਾਲੇ ਸਾਨੂੰ ਅਲੱਗ-ਅਲੱਗ ਕੈਟਾਗਰੀ ਦੇ ਬੱਚੇ ਚਾਹੀਦੇ ਹੈਗੇ ਆ ਗੇਮਸ ਦੇ ਵਿੱਚ, ਤੇ ਅਸੀਂ ਕਿਹਾ ਵੀ ਚਲ ਬੱਚਿਆਂ ਨੂੰ ਟ੍ਰੇਨਿੰਗ ਦੇਣਾ ਸੌਖਾ, ਇਹਨਾਂ ਨੂੰ ਬਹੁਤ ਔਖਾ।
ਹੂੰ ਅੱਛਾ ਜੀ।
ਬਟ ਉਹ ਕਹਿੰਦੇ ਨਹੀਂ, ਸਾਨੂੰ ਇਸ ਦੀ ਰਿਕੁਆਇਰਮੈਂਟ ਹੈਗੀ ਆ। ਫਿਰ ਅਸੀਂ ਇਹਨਾਂ ਦੇ ਵਿੱਚੋਂ ਸਿਲੈਕਸ਼ਨਸ ਸ਼ੁਰੂ ਕੀਤੀਆਂ ਵੀ ਕਿਹੜੇ ਕਿਹੜੇ ਨੂੰ, ਕਿਉਂਕਿ ਤੁਸੀਂ ਇਹਨਾਂ ਨੂੰ ਇੱਥੇ ਰੱਖ ਲਿਆ, ਜੇ ਰੀਹੈਬਿਲਿਟੇਟ ਨਹੀਂ ਕੀਤਾ, that's of no use, ਹੈ ਨਾ? ਫਿਰ ਇਹਨਾਂ ਦਾ ਸਭ ਤੋਂ ਪਹਿਲਾਂ ਜਦੋਂ ਤੱਕ ਤੁਹਾਡੇ ਕੋਲ IQ certificate ਨਹੀਂ ਹੈਗਾ, ਆਧਾਰ ਕਾਰਡ ਨਹੀਂ ਹੈਗਾ, ਤੁਸੀਂ ਕਿਤੇ ਵੀ ਕਿਸੇ ਗੇਮ 'ਚ ਐਂਟਰ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਆਧਾਰ ਕਾਰਡ ਬਣਾਉਣਾ ਇੱਕ ਸਾਡੇ ਲਈ ਬਹੁਤ ਵੱਡਾ challenge, because she is from Bangladesh. ਫਿਰ ਲੈਂਗੁਏਜ ਨਹੀਂ ਇੱਥੇ ਦੀ ਬੋਲਦੀ। ਸੋ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਕਿਸੇ ਤਰ੍ਹਾਂ ਆਧਾਰ ਕਾਰਡ ਬਣਿਆ। ਫਿਰ ਉਸ ਤੋਂ ਬਾਅਦ ਇਹਨਾਂ ਦਾ IQ ਦਾ ਪ੍ਰੋਸੈਸ ਸ਼ੁਰੂ ਹੋਇਆ, ਡਿਸੇਬਿਲਿਟੀ ਦਾ, UDID card ਬਣਵਾਉਣੇ, ਫਿਰ ਇਹਨਾਂ ਦੇ ਪੈਨ ਕਾਰਡ ਬਣਵਾਉਣੇ, ਫਿਰ ਜਾ ਕੇ ਇਹਨਾਂ ਨੂੰ ਨਾਲ ਦੀ ਨਾਲ ਟ੍ਰੇਨਿੰਗ ਦੇਣੀ, ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਉਸ ਲੈਵਲ ਤੇ ਲੈ ਕੇ ਜਾ ਪਾਏ ਹਾਂ।
ਤੇ ਹੁਣ ਇਦਾਂ ਦੇ ਕਿੰਨੇ ਹੋਰ ਜਿਹੜੇ ਕਿ ਇੱਥੇ ਰਹਿਣ ਵਾਲੇ ਪਰਿਵਾਰਕ ਮੈਂਬਰ ਜਿਹੜੇ ਕਿ ਵੱਖਰਾ ਕੁਝ ਕਰ ਪਾਏ ਨੇ ਇੱਥੇ ਰਹਿੰਦੇ ਹੋਏ?
ਕਾਫੀ ਜ਼ਿਆਦਾ ਹੈਗੀਆਂ, ਮਤਲਬ ਲਾਸਟ ਟੂ ਲਾਸਟ ਈਅਰ ਸਾਡੇ 42 ਬੱਚਿਆਂ ਨੇ ਐਂਟਰੀ ਕੀਤੀ ਸੀਗੀ ਸਪੈਸ਼ਲ ਓਲੰਪਿਕ ਸਟੇਟ ਲੈਵਲ ਤੇ, ਐਂਡ ਸਾਡੇ ਉਦੋਂ 48 ਮੈਡਲ ਜਿੱਤ ਕੇ ਆਏ ਸੀਗੇ ਤੇ ਜਿਨ੍ਹਾਂ ਵਿੱਚੋਂ 35 ਜਣਿਆਂ ਨੇ ਮੈਡਲ ਜਿੱਤੇ ਸੀਗੇ ਤੇ ਕਿਸੇ ਨੇ ਦੋ, ਕਿਸੇ ਨੇ ਤਕਰੀਬਨ ਉਦੋਂ ਸਾਡੇ 17 ਗੋਲਡ ਸੀਗੇ। ਇਸ ਵਾਰ ਉਹਨਾਂ ਨੇ ਐਂਟਰੀਜ਼ ਘਟਾ ਦਿੱਤੀ, ਇੱਕ ਵਰਕ ਲੋਡ ਜ਼ਿਆਦਾ ਹੋ ਜਾਂਦਾ, ਤੇ ਇਸ ਵਾਰ ਸਾਡੇ 25 ਕੁ ਬੱਚੇ ਐਂਟਰੀ ਕਰਕੇ ਗਏ ਸੀਗੇ, ਸਟੇਟ ਲੈਵਲ ਤੇ ਪਹੁੰਚੇ, ਕਿਉਂਕਿ ਪਹਿਲਾਂ ਡਿਸਟ੍ਰਿਕਟ ਸਿਲੈਕਸ਼ਨ ਟ੍ਰਾਇਲਸ ਹੁੰਦੀਆਂ, ਉਸ ਤੋਂ ਬਾਅਦ ਫਿਰ ਜਾ ਕੇ ਸਟੇਟ ਸਿਲੈਕਸ਼ਨ ਟ੍ਰਾਇਲਸ ਹੁੰਦੀਆਂ। ਤੇ ਉੱਥੋਂ ਵੀ ਹੁਣ ਤਕਰੀਬਨ 12 ਗੋਲਡ ਜਿੱਤ ਕੇ ਆਏ ਤੇ ਬਾਕੀ ਬ੍ਰੌਂਜ਼, ਤੇ ਕਾਫੀ ਤਕਰੀਬਨ 32 ਤੋਂ ਉੱਪਰ ਮੈਡਲ ਜਿੱਤ ਕੇ ਆਏ ਸੀਗੇ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਗੇਮਸ 'ਚ ਪਾਰਟਿਸਿਪੇਟ ਕਰਦੇ ਆ। ਨਾਲ ਹੀ ਮੈਂ ਦੱਸਣਾ ਚਾਹਾਂਗੀ ਕਿ ਨੈਸ਼ਨਲ ਲੈਵਲ ਤੇ ਸਾਡੇ ਬੱਚੇ ਬਹੁਤ ਜ਼ਿਆਦਾ ਵਧੀਆ ਪਰਫਾਰਮੈਂਸ ਕਰ ਰਹੇ ਆ। ਤੇ ਵਿਸ਼ਨੂੰ, ਜਿਵੇਂ ਤੁਸੀਂ ਪਹਿਲਾਂ ਵੀ ਮਿਲ ਚੁੱਕੇ ਆ, ਉਹਨੇ ਮੈਨੂੰ ਕੀਜ਼ ਦੇਣ ਆਈ ਸੀ, ਤੇ ਉਹ ਟੇਬਲ ਟੈਨਿਸ 'ਚ ਗੋਲਡ ਜਿੱਤ ਚੁੱਕੀ ਆ ਰੀਸੈਂਟਲੀ। ਐਂਡ ਜੂਡੋ ਦੇ ਵਿੱਚ ਉਹ ਸਿਲਵਰ ਜਿੱਤ ਚੁੱਕੀ ਆ, ਐਂਡ ਪਹਿਲਾਂ ਫਲੋਰ ਬਾਲ, ਫਲੋਰ ਹਾਕੀ 'ਚ ਉਹ ਗੋਲਡ ਜਿੱਤ ਚੁੱਕੀ ਆ ਨੈਸ਼ਨਲ ਲੈਵਲ ਤੋਂ। ਐਂਡ ਜਿਹੜੀ ਸਟੇਟ ਲੈਵਲ ਦੀ ਆ, ਤਿੰਨ ਕੰਸੀਕਿਊਟਿਵ ਇਅਰਸ ਉਹ ਗੋਲਡ ਜਿੱਤ ਚੁੱਕੀ ਆ ਡਾਂਸ ਦੇ ਵਿੱਚ। ਤੇ ਮਤਲਬ ਉਹਦੇ ਵਿੱਚ ਇੰਨੀ ਕੁ ਜਨੂਨ ਹੈਗਾ, ਹੁਣ ਵੀ ਹੈਂਡਬਾਲ ਲਈ ਨੈਸ਼ਨਲ ਲੈਵਲ ਲਈ ਸਿਲੈਕਟ ਹੋ ਚੁੱਕੀ ਆ ਤੇ ਕਾਫੀ ਬੱਚੇ ਸਾਡੇ ਨੈਸ਼ਨਲ ਲੈਵਲ ਨੈਟਬਾਲ ਲਈ ਸਿਲੈਕਟ ਹੋ ਗਿਆ। ਅਰਬਾਜ਼ ਹੈਗਾ, ਬਾਸਕਟਬਾਲ 'ਚ ਸਿਲਵਰ ਜਿੱਤ ਕੇ ਆਇਆ।
ਇਹ ਆਪਾਂ ਕਹਿ ਦਿੰਦੇ ਆ ਕਿ ਸਪੈਸ਼ਲ ਚਾਈਲਡ, ਉਹ ਵਾਕਈ ਸਪੈਸ਼ਲ ਹੁੰਦੇ ਨੇ, ਗੋਡ ਗਿਫਟਡ ਹੁੰਦੇ ਨੇ।
ਬਿਲਕੁਲ ਬਿਲਕੁਲ, because they are focused. ਜਦੋਂ ਤੁਸੀਂ ਉਹਨਾਂ ਤੇ ਮਿਹਨਤ ਕਰੋਗੇ, ਤੁਹਾਨੂੰ ਕੁਝ ਨਾ ਕੁਝ ਕਰਕੇ ਦਿਖਾਣਗੇ, ਬਟ ਤੁਹਾਨੂੰ ਮਿਹਨਤ ਆਮ ਨਾਰਮਲ ਇਨਸਾਨ ਨਾਲੋਂ ਕਈ ਗੁਣਾ ਜ਼ਿਆਦਾ ਉਹਨਾਂ ਤੇ ਕਰਨੀ ਪੈਂਦੀ ਆ। ਬਟ ਜੋ ਤੁਸੀਂ ਉਹਨਾਂ ਤੇ ਫੋਕਸ ਕਰਕੇ ਪਿਆਰ ਦੇ ਨਾਲ, ਫਿਰ ਤੁਹਾਨੂੰ ਇਹ ਨਿਰਾਸ਼ ਨਹੀਂ ਕਰਦੇ।
ਇਹ ਵਾਕਈ ਸਹੀ ਗੱਲ ਹੈ। ਜੇਕਰ ਆਪਾਂ ਉਹਨਾਂ ਨੂੰ ਸਮਾਂ ਦਵਾਂਗੇ, ਉਹਨਾਂ ਦੀ ਉਹ ਮਿਹਨਤ ਦਾ ਫਿਰ ਫਲ ਵੀ ਮਿਲਦਾ, ਰੰਗ ਵੀ ਲੈ ਕੇ ਆਉਂਦੀ ਉਹ ਮਿਹਨਤ।
ਤੇ ਨਾਲੇ ਇਹ ਸਭ ਤੋਂ ਵੱਡੀ ਗੱਲ ਇਹ ਆ ਕਿ they don't compete ਨਾ। ਕਈ ਵਾਰੀ ਉਹ ਸਾਡੇ ਕਈ ਬੱਚੇ ਹੈਗੇ ਆ, ਉਹ ਕੰਪੀਟੀਸ਼ਨ ਵਾਸਤੇ ਨਹੀਂ ਜਾਂਦੇ, ਉਹ ਗੇਮ ਵਾਸਤੇ ਜਾਂਦੇ ਆ। We have to play, so they don't want ਕਿ ਤੁਸੀਂ ਉਹਨੂੰ ਸ਼ਾਟ ਇਦਾਂ ਮਾਰੋ ਟੇਬਲ ਟੈਨਿਸ ਕਿ ਉਹ ਬਾਹਰ ਜਾਏ। He want to play.
ਹਾਂ, ਉਹਨਾਂ ਟਾਰਗੇਟ ਹੁੰਦਾ ਵੀ ਹਾਂ।
ਮੈਨੂੰ ਗੇਮ ਖੇਲੋ, ਮੈਨੂੰ ਇਹ ਨਹੀਂ, ਮੈਨੂੰ ਕੰਪੀਟੀਸ਼ਨ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ, ਮੇਰੇ ਨਾਲ ਤੁਸੀਂ ਗੇਮ ਲਗਾਓ। ਸੋ ਇਹ ਭੋਲੇ ਵੀ ਹੁੰਦੇ ਆ ਤੇ ਬਟ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਕਈ ਵਾਰੀ ਉਸ ਸਮਝਾਉਣਾ ਵੀ ਹੁੰਦਾ ਕਿ ਜੇ ਅਸੀਂ ਵਰਲਡ ਗੇਮਸ 'ਚ ਜਾਣਾ ਤਾਂ ਸਾਨੂੰ ਉਸ ਲੈਵਲ ਦੀ ਤਿਆਰੀ ਕਰਨੀ ਪਏਗੀ।
ਸੋ ਬਾਕੀ ਕਾਫੀ ਜ਼ਿਆਦਾ ਇਹ ਦੇਖੋ ਕਿ ਪਰਮਾਤਮਾ ਦੀ ਕਿਰਪਾ ਹੈਗੀ ਹੈ। ਜੇ ਪਰਿਵਾਰ ਦੇ ਚਾਰ ਜੀ ਹੁੰਦੇ ਨੇ ਤਾਂ ਘਰ ਚਲਾਉਣਾ ਮੁਸ਼ਕਿਲ ਹੋ ਜਾਂਦਾ ਹੈ, ਜੇਕਰ ਕੋਈ ਇੱਕ ਕਮਾਉਣ ਵਾਲਾ ਹੋਵੇ। ਪਰ ਦੇਖੋ ਕਿ ਭਾਈ ਸ਼ਮਸ਼ੇਰ ਸਿੰਘ ਜੀ ਅਤੇ ਉਹਨਾਂ ਦੇ ਧਰਮ ਪਤਨੀ ਬੀਬੀ ਰਜਿੰਦਰ ਕੌਰ ਤੇ ਕਿਸ ਕਦਰ ਵਾਹਿਗੁਰੂ ਦੀ ਮਿਹਰ ਹੈਗੀ ਹੈ ਕਿ ਅੱਜ ਤਕਰੀਬਨ 500 ਦੇ ਕਰੀਬ ਜਿਹੜੇ ਕਿ ਇਸ ਤਰ੍ਹਾਂ ਦੇ ਬੇਸਹਾਰਾ ਲੋਕ ਨੇ, ਉਹਨਾਂ ਦਾ ਪਾਲਣ ਪੋਸ਼ਣ ਕਰ ਰਹੇ ਨੇ। ਇਹ ਉਹ ਨੇ ਜਿਨ੍ਹਾਂ ਦੇ ਆਪਣੇ ਔਖੀ ਘੜੀ ਦੇ ਵਿੱਚ ਸਾਥ ਛੱਡ ਗਏ, ਜਾਂ ਫਿਰ ਕੋਈ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਾਂ ਫਿਰ ਕਿਸੇ ਦੂਸਰੇ ਮੁਲਕ ਤੋਂ ਆਇਆ ਹੋਇਆ ਵਿਅਕਤੀ ਹੈ ਜੋ ਪੰਜਾਬ ਦੇ ਵਿੱਚ ਆਉਂਦਾ ਪਰ ਸੜਕਾਂ ਦੇ ਉੱਪਰ ਰੁਲਿਆ ਹੁੰਦਾ, ਪਰ ਇੱਥੇ ਲਿਆ ਕੇ ਸੰਸਥਾ ਦੇ ਵੱਲੋਂ ਉਹਨਾਂ ਦਾ ਜਿਹੜਾ ਕਿ ਪਾਲਣ ਪੋਸ਼ਣ ਕੀਤਾ ਜਾਂਦਾ। ਸੋ ਅਜਿਹੇ ਜਿਹੜੇ ਕਿ ਨੇਕ ਰੂਹਾਂ ਹੁੰਦੀਆਂ ਨੇ, ਇਹਨਾਂ ਨੂੰ ਦਿਲੋਂ ਸਲਾਮ ਹੈ। ਤੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਨੇ, ਜੇਕਰ ਤੁਸੀਂ ਇਹਨਾਂ ਦੀ ਸੇਵਾ ਭਾਵਨਾ ਕਰਨਾ ਚਾਹੁੰਦੇ ਹੋ ਤਾਂ ਇਸ ਸੰਸਥਾ ਦੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਵਾਕਈ ਇਹ ਸਾਨੂੰ ਦਰਿਆ ਦਿਲੀ ਦਿਖਾਣੀ ਚਾਹੀਦੀ ਹੈ। ਜਿਹੜੇ ਲੋਕ ਅਜਿਹੀਆਂ ਸੰਸਥਾਵਾਂ ਨੂੰ ਰਨ ਕਰਦੇ ਹੈਗੇ ਨੇ, ਲੋਕਾਂ ਦਾ ਭਲਾ ਕਰਦੇ ਹੈਗੇ ਨੇ, ਤੁਸੀਂ ਵੀ ਇਸ ਨੇਕ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਜ਼ਰੂਰ ਪਾਇਆ ਕਰੋ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਖਰੜ।